ਹਾਂਜੀ, ਸਵਾਗਤ ਕਰਦੇ ਹਾਂ punjabi kla ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਮੂਰੀਆਂ ਬਣਾਉਣੀਆਂ ਦੱਸਾਂਗੇ। ਕਈ ਵਾਰ ਕੀ ਹੁੰਦਾ ਹੈਗਾ, ਤੁਸੀਂ ਜਦੋਂ ਮੂਰੀਆਂ ਬਣਾਉਂਦੇ ਹੋ ਤਾਂ ਉਹਦੇ ਵਿੱਚ ਵਲ ਪੈ ਜਾਂਦੇ ਨੇਗੇ। ਅੱਜ ਤੋਂ ਬਾਅਦ ਤੁਹਾਡੀ ਇਹ ਸਮੱਸਿਆ ਖਤਮ ਹੋਣ ਵਾਲੀ ਹੈ, ਕਦੇ ਵੀ ਤੁਹਾਡੀਆਂ ਮੂਰੀਆਂ ਦੇ ਵਿੱਚ ਵਲ ਨਹੀਂ ਪੈਣਗੇ। ਕਈ ਭੈਣਾਂ ਕੀ ਕਰਦੀਆਂ ਨੇ ਕਿ ਜਿਵੇਂ ਆਪਾਂ ਨੇ ਅਲੱਗ ਕੱਪੜਾ ਇਹ ਲਿਆ ਹੋਇਆ ਹੈਗਾ, ਇਹਦੇ ਉੱਤੇ ਨਾ ਉਹ ਪ੍ਰੈਸ ਨਾਲ ਇਸ ਤਰ੍ਹਾਂ ਮੂਰੀਆਂ ਚਪਕਾਉਂਦੀਆਂ ਨੇਗੀਆਂ, ਤਾਂ ਇਹਦੇ ਨਾਲ ਵਲ ਪੈਣ ਦੀ ਜਿਹੜੀ ਸਮੱਸਿਆ ਉਹ ਆ ਸਕਦੀ ਹੈਗੀ। ਤਾਂ ਤੁਸੀਂ ਇਹਦੇ ਨਾਲ ਨਹੀਂ ਚਪੇਣਾ, ਇਹ ਬੁਕਰਮ ਹੈ ਜਿਹੜਾ ਆਪਾਂ ਨੇ ਇਹ ਸਲਵਾਰ ਦੇ ਨਾਲ ਪੇਸਟ ਕਰਨਾ ਹੈਗਾ। ਜਿਹੜੀ ਦੇਖੋ ਆਪਾਂ ਮੂਰੀਆਂ ਇੱਥੇ ਬਣਾਵਾਂਗੇ, ਆਪਾਂ ਨੇ ਇਹਦੇ ਨਾਲ ਪੇਸਟ ਕਰਨਾ ਇਹ, ਨਾ ਕਿ ਇਹ ਕੱਪੜੇ ਨਾਲ। ਤਾਂ ਜਦੋਂ ਆਪਾਂ ਇਹਦੇ ਨਾਲ ਇਹ ਪੇਸਟ ਕਰ ਲਿਆ ਤਾਂ ਤੁਹਾਨੂੰ ਵਲ ਪੈਣ ਵਾਲੀ ਸਮੱਸਿਆ ਬਿਲਕੁਲ ਵੀ ਨਹੀਂ ਆਊਗੀ ਅਤੇ ਤੁਸੀਂ ਆਸਾਨੀ ਨਾਲ ਆਪਣਾ ਡਿਜ਼ਾਇਨ ਵਗੈਰਾ ਬਣਾ ਸਕਦੇ ਹੋ ਅਤੇ ਨਾਲੇ ਮੂਰੀ ਹੈ ਜਿਹੜੀ ਉਹ ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਨਾਲ ਆਊਗੀ। ਤਾਂ ਹੁਣ ਦੇਖੋ ਆਪਾਂ ਕੀ ਕਰਨਾ ਹੈਗਾ, ਇਹਦੇ ਉੱਤੇ ਆਪਾਂ ਨੇ ਇਹਨੂੰ ਪੇਸਟ ਕਰ ਲੈਣਾ ਹੈਗਾ। ਦੇਖੋ ਅਸੀਂ ਨੇ ਇਹ ਵਾਲਾ ਪੇਸਟ ਕਰ ਲਿਆ। ਮੈਂ ਇਹ ਪੇਸਟ ਕਰਨ ਵੇਲੇ ਵੀਡੀਓ ਰੋਕ ਕੇ ਬਣਾਈ ਹੈ ਤਾਂ ਕਿ ਵੀਡੀਓ ਜ਼ਿਆਦਾ ਵੱਡੀ ਨਾ ਹੋ ਜੇ। ਅਤੇ ਹੁਣ ਆਪਾਂ ਨੇ ਦੇਖੋ ਇਹ ਜੋ ਸਲਵਾਰ ਹੈ ਇਹਦੇ ਉੱਤੇ ਹੀ ਪੇਸਟ ਕੀਤਾ ਇਹ। ਤਾਂ ਇਹ ਤਰੀਕਾ ਜਿਹੜਾ ਮੇਰੇ ਕਸਟਮਰਸ ਨੂੰ ਬਹੁਤ ਪਸੰਦ ਆਉਂਦਾ ਹੈਗਾ। ਉਹ ਕਹਿੰਦੇ ਤੁਹਾਡੀਆਂ ਬਣਾਈਆਂ ਹੋਈਆਂ ਮੂਰੀਆਂ ਨੇ ਜਿਹੜੀਆਂ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਤਾਂ ਹੁਣ ਦੇਖੋ ਇਸ ਤਰ੍ਹਾਂ ਆਪਾਂ ਨੇ ਇਹ ਵਾਲਾ ਕੱਪੜਾ ਜਿਹੜਾ ਇੱਧਰ ਰੱਖ ਕੇ ਸਿਲਾਈ ਲਗਾ ਦੇਵਾਂਗੇ, ਬਿਲਕੁਲ ਨਾਲ ਨਾਲ ਇੱਦਾਂ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਹੈਗੀ।
ਤਾਂ ਹੁਣ ਦੇਖੋ, ਇਹ ਵਾਲੀ ਸਿਲਾਈ ਹੈ ਜਿਹੜੀ ਮੈਂ ਇੱਕ ਇੱਕ ਪੈਰ 'ਤੇ ਲਗਾਈ ਹੈ ਅਤੇ ਉਸ ਤੋਂ ਬਾਅਦ ਆਪਾਂ ਨੇ ਬਿਲਕੁਲ ਨੀਚੇ ਨੀਚੇ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਹੈ। ਮੈਂ ਤੁਹਾਨੂੰ ਇੱਕ ਹੀ ਮੂਹਰੀ ਬਣਾ ਕੇ ਦਿਖਾਵਾਂਗੀ। ਵੈਸੇ ਤਾਂ ਤੁਸੀਂ ਨੇ ਜਦੋਂ ਬਣਾਉਣੀਆਂ ਹੋਈਆਂ ਤਾਂ ਤੁਸੀਂ ਨੇ ਦੋਨੋਂ ਇਕੱਠੀਆਂ ਨਾਲ ਉਹਦੀ ਨਾਲ ਬਣਾਉਣੀਆਂ ਨੇਗੀਆਂ, ਜਿਵੇਂ ਇਹ 'ਤੇ ਸਿਲਾਈ ਲਗਾਈ ਹੈ ਨਾਲ ਦੀ ਨਾਲ ਇਹ 'ਤੇ ਵੀ ਸਿਲਾਈ ਲਗਾਓਗੇ। ਤਾਂ ਮੈਂ ਤੁਹਾਨੂੰ ਸਿਰਫ ਇੱਕ ਮੂਹਰੀ ਬਣਾ ਕੇ ਦਿਖਾ ਰਹੀ ਹਾਂ। ਤਾਂ ਹੁਣ ਆਪਾਂ ਨੇ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਹੈ ਇੱਥੇ। ਤਾਂ ਹੁਣ ਦੇਖੋ, ਜਿਹੜਾ ਇਹ ਕੱਪੜਾ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਨਾ ਹੈਗਾ। ਹੁਣ ਅਸੀਂ ਇਸ ਤਰ੍ਹਾਂ ਸਿੱਧਾ ਕਰਕੇ ਇਹਦੇ ਨਾਲ ਨਾਲ ਸਿਲਾਈ ਲਗਾਵਾਂਗੇ। ਹੁਣ ਦੇਖੋ, ਇੱਧਰ ਵੀ ਇਸ ਤਰ੍ਹਾਂ ਸਿਲਾਈ ਲੱਗ ਗਈ ਅਤੇ ਇੱਧਰ ਵੀ। ਵਿਚਾਲੇ ਆਪਾਂ ਨੇ ਇੱਥੇ ਸਕਰੋਲਸ ਬਣਾਉਣੀਆਂ ਨੇਗੀਆਂ, ਇਹਦੇ ਨਾਲ ਇੱਥੇ ਵੀ ਬਣਾ ਸਕਦੇ ਹਾਂ। ਇਹ ਸਕਰੋਲ ਬਣਾਉਣ ਦਾ ਤਰੀਕਾ ਇਹ ਹੈ ਕਿ ਮਸ਼ੀਨ ਨੂੰ ਤੁਸੀਂ ਨੇ ਬਿਲਕੁਲ ਸਲੋ ਚਲਾਉਣਾ ਹੈਗਾ ਅਤੇ ਹੱਥ ਨੂੰ ਤੁਸੀਂ ਨੇ ਫਾਸਟ ਫਾਸਟ।
ਇਹ ਮੂਰੀਆਂ ਅਸੀਂ ਬਿਲਕੁਲ ਸਿੰਪਲ ਬਣਾ ਰਹੇ ਹਾਂ, ਇਸ ਲਈ ਸਾਰਿਆਂ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਹੀ ਸਕਰੋਲਜ਼ ਹੀ ਬਣਾਉਣੀਆਂ ਨੇਗੀਆਂ। ਦੇਖੋ, ਬਹੁਤ ਹੀ ਘੱਟ ਸਮੇਂ ਦੇ ਵਿੱਚ ਅਸੀਂ ਨੇ ਕਿੰਨੀਆਂ ਸੋਹਣੀਆਂ ਮੂਰੀਆਂ ਨੇ ਜਿਹੜੀਆਂ ਉਹ ਤਿਆਰ ਕਰ ਲਈਆਂ। ਇਹ ਤਰੀਕਾ ਜੋ ਤੁਹਾਡੇ ਨਾਲ ਅਸੀਂ ਨੇ ਸ਼ੇਅਰ ਕੀਤਾ, ਦਰਜੀਆਂ ਵਾਲਾ ਟ੍ਰਿਕ ਹੈ ਇਹ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਮੂਰੀ ਜਿਹੜੀ ਉਹ ਬਣਾ ਲਈ, ਕੋਈ ਵੀ ਵਲ ਵਗੈਰਾ ਨਹੀਂ ਪਿਆ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।